ਕੰਮ ਇਹਦਾ ਕਰਾ ਜੇ ਕਰਦੇ ਨੇ ਹਾਂਜੀ ਕਹਾਂ ਜੇ ਕਰਦੇ 800 ਰੁਪਿਆ ਲੈਂਦੀਆਂ ਦੋਵੇਂ ਪੈਣਾ ਦੋ ਘੜਾ ਦਾ ਕੰਮ ਕਰਦੀਆਂ ਨੇ ਹਾਂਜੀ ਦੋਵੇਂ ਪੈਣਾ ਜਿਹੜੀਆਂ ਨੇ ਮਹੀਨੇ ਦਾ 800 ਰੁਪਿਆ 800 ਰੁਪਿਆ ਮਹੀਨੇ ਦਾ ਲੈਂਦੀਆਂ 800 ਰੁਪਿਆ ਦੀ 8800 ਰੁਪਿਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮਤਮਾਰ ਛੱਡਦੇ ਆ ਤੇ ਮਹੀਨੇ ਦਾ 800 ਰੁਪਿਆ ਤੇ 800 ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਇਹਨਾਂ ਕੋਠੇ ਤੇ ਜਿਹੜੀ ਤਰਪਾਲ ਤੱਕਣੀ ਹੈ ਲੈ ਬੰਦ ਨਹੀਂ ਕਿਸ ਨੇ ਨਿੰਦਰਪਾਲ ਦਿੱਤੀ ਹੈ ਕਿ ਇਦਾਂ ਹੀ ਬਸ ਚੁੰਦੇ ਰਹੇ ਨੇ ਇਦਾਂ ਵਿਚਾਰੇ ਪਿੰਦੇ ਰਹੇ ਹਾਂਜੀ ਬਾਥਰੂਮ ਪਲੱਸ ਵੀ ਹੈ ਨਹੀਂ ਜਿਹਨਾਂ ਦੇ ਘਰ ਤੇ ਬਹੁਤ ਮੁਸ਼ਕਲ ਦੇ ਹਾਲਾਤ ਇਹਨਾਂ ਦੇ ਪੜੰਦੀ ਉਮਰ ਵੀ ਹੀ ਜਦੋਂ ਮੰਮੀ ਦੀ ਡੈਥ ਹੋਈ ਜਦੋਂ ਮੈਂ ਹਲੇ 10th ਦੇ ਪੇਪਰ ਦੇਣੇ ਸੀ ਫਿਰ ਮੈਂ 10th ਦੇ ਪੇਪਰ ਦੇ ਕੇ ਪਾਸ 1 2 ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਕਰਤਾ ਮਤਲਬ ਰੋਕਾਂ ਦੇ ਕਰਾਂ ਦੇ ਕੰਮ ਕਰਨੇ ਪਏ ਆਪਾਂ ਲਾ ਪ੍ਰੀਸ ਸੰਖੇਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਪਿੰਡ ਪਨਮੌਰ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਜਿਹੜੇ ਮਤਲਬ ਲੋੜਵੰਦ ਪਰਿਵਾਰ ਨੇ ਮਤਲਬ ਇਹਨਾਂ ਦੀ ਜਿਹੜੀ ਦਾਸਤਾਵਾ ਬਹੁਤ ਹੀ ਜਿਹੜੀ ਦੁਖਦਾਈ ਆ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਚੁੱਕੇ ਨੇ ਤੇ ਮਾਤਾ ਵੀ ਜਿਹੜੀ ਇਹਨਾਂ ਦੇ ਬੱਚਾ ਦੀ ਐਕਸਪਾਇਰ ਜਿਹੜੀ ਹੋ ਚੁੱਕੀ ਆ ਸੋ ਬੱਚੇ ਜਿਹੜੇ ਨੇ ਛੋਟੇ ਨੇ ਇੱਕ ਤਾਂ ਗੁੜੀਆ ਜਿਹੜੀ ਆ ਪ ਮਤਲਬ ਕੁਦਰਤੀ ਮਾਰ ਇਦਾਂ ਦੀ ਭਈ ਕਿ ਬੱਚਿਆਂ ਨੂੰ ਜਿਹੜਾ ਵਾ ਬਾਹਰ ਜਾ ਕੇ ਆਪ ਖੁਦ ਕੰਮ ਕਰਨਾ ਪਿਆ ਪੈਂਡਾ ਸੋ ਇਦਾਂ ਦੀ ਉਮਰ ਦੇ ਵਿੱਚ ਜਿਹੜੇ ਮਾਪੇ ਉਹਨੇ ਬੱਚਿਆਂ ਨੂੰ ਮਤਲਬ ਕਈ ਤਰ੍ਹਾਂ ਦੀ ਜੜੀਆਂ ਮਤਲਬ ਚੂਤਾ ਦੇ ਦੇਣ ਜਾਂ ਬੱਚਿਆਂ ਨੂੰ ਕੋਈ ਮਤਲਬ ਨੌਕਰੀ ਵਾਲੇ ਬੰਨੇ ਜਾਂ ਕੋਈ ਕੋਰਸ ਵਾਲੇ ਬੰਨੇ ਪਾਉਂਦੇ ਨੇ ਪਰ ਕੁਦਰਤੀ ਮਾਰ ਕਹਿ ਸਕਦੇ ਆ ਜਾਂ ਹਾਲਾਤਾਂ ਦੀ ਮਜਬੂਰੀ ਕਹਿ ਸਕਦੇ ਆ ਕਿ ਬੱਚਿਆਂ ਨੂੰ ਜਿਹੜਾ ਲੋਕਾਂ ਦੇ ਘਰ ਦੇ ਵਿੱਚ ਕੰਮ ਜਿਹੜਾ ਜਾ ਕੇ ਕਰਨਾ ਪੈ ਰਿਹਾ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਨੇ ਉਹ ਹੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਜਰੂਰ ਕਰ ਲੈਨੇ ਆ ਸਸਿਗੋ ਜੀ ਕੀ ਨਾ ਜੀ ਰਾਣੀ ਜੀ ਮੇ ਜੀ ਕਿਨੇ ਬੱਚੇ ਸਾਰੇ ਬੱਚਿਆਂ ਬਹੁਤ ਜ਼ਿਆਦਾ ਮਰੀ ਹਾਲਤ ਹੈ ਪਿੰਡ ਦੇ ਵਿੱਚ ਕੋਈ ਹਲਫ ਨਹੀਂ ਕਰਦਾ ਨਾਲ ਦੀ ਆਪ ਕਮਾ ਕੇ ਖਾਂਦੇ ਆ ਹਾਂਜੀ ਕਿਹੜੀ ਮੱਲੇ ਅਸੀਂ ਜਿਹੜੀ ਨੋਪਤਾਈ ਵੀ ਬੱਚਿਆਂ ਨੂੰ ਆਪ ਜਿਹੜਾ ਮਤਲਬ ਜਾਣਾ ਜਾਣਾ ਤੇ ਆਪ ਹੀ ਪਹਿਲਾਂ ਮੇਰੇ ਨਾਲ ਰਹਿੰਦੇ ਤੇ ਫਿਰ ਆਉਂਦੇ ਵੀ ਨਹੀਂ ਸਾਡਾ ਜਾਲਾ ਨਹੀਂ ਹੁੰਦਾ ਵੀ ਅਸੀਂ ਆਪਣੇ ਅੱਡ ਬਾਰੇ ਹੋ ਸਕਦੇ ਆ ਸਾਡਾ ਘਰ ਵੀ ਬੰਨਣਾ ਵਾਲਾ ਵਾ ਗਾੜੀ ਅਸੀਂ ਪੜਨਾ ਲਿਖਣਾ ਵੀ ਆ ਗਾੜੀ ਬੱਚਿਆਂ ਨੂੰ ਦਸਾਉਂ ਸਾਈ ਲਾਉਣਾ ਇੱਕ ਕਰਕੇ ਆਪਨੇ ਕਮਾ ਕੇ ਦਿਖਾਉਂਦੇ ਆ ਪੇ ਵਿਚਾਰੇ ਤਹੀਂ ਤਾਂ ਆਖਿਆ ਵੀ ਚਲ ਕੋਈ ਗੱਲ ਨਹੀਂ ਜਿੱਥੇ ਅਸੀਂ ਖਾਂਦੇ ਉੱਥੇ ਤੁਸੀਂ ਵੀ ਖਾਈ ਜਾਓ ਮੇਰੇ ਘਰ ਬਾਰੇ ਦੀ ਵੀ ਦੱਤ ਹੋ ਗਈ ਇਹ ਕਰਕੇ ਮੈਂ ਵੀ ਬੱਚਿਆਂ ਦੇ ਸਿਰ ਤੇ ਹੀ ਤੇ ਆ ਕੋੜੀ ਨੇ ਸੋਚਿਆ ਵੀ ਮੈਂ ਕਿਦਾਂ ਰਹਿ ਸਕਨੀ ਤੁਸੀਂ ਕੋਈ ਗੱਲ ਮੈਂ ਆਪਣੀ ਕਮਾ ਕੇ ਖਾਵਾਂਗੀ ਜ਼ਰੂਰ ਕਿੰਨੀ ਕਿੰਨੀ ਮਰੇ ਬੱਚਿਆਂ ਦੀ ਤੇ ਕਿੰਨੀ ਕਿੰਨੀ ਸਟੱਡੀ ਕੀਤੀ ਚੜ੍ਹੇ ਇਹਨੇ ਕੀਤੀ ਇਹਨੇ ਪਲੱਸ 2 ਕੀਤੀ ਇਹਨੇ ਆਹ ਕੁੜੀ 10ਵੀਂ ਚ ਪੜਦੀ ਐ 9ਵੀਂ ਚ ਹਾਂਜੀ ਫਿਰ ਕਿਸ ਤੀ ਦਾ ਕੰਮ ਕਿ ਕੱਥੇ ਕਰਦੇ ਨੇ ਕੰਮ ਇਦਾਂ ਘਾੜਾ ਜਿਹਾ ਕਰਦੇ ਨੇ ਹਾਂਜੀ ਘਾੜਾ ਜਿਹਾ ਕਰਦੇ 800 ਰੁਪਿਆ ਲੈਂਦੀਆਂ ਦੋਵੇਂ ਭੈਣਾਂ ਦੋ ਘਾੜਾ ਦਾ ਕੰਮ ਕਰਦੀਆਂ ਨੇ ਹਾਂਜੀ ਉਹ ਦੋਵੇਂ ਭੈਣਾਂ ਜਿਹੜੀਆਂ ਨੇ ਮਹੀਨੇ ਦਾ 800 ਰੁਪਇਆ 800 ਰੁਪਇਆ ਮਹੀਨੇ ਦਾ ਲੈਂਦੀਆਂ ਨੇ ਤੇ ਦੁੱਧ ਜਿੰਨਾ ਦਾ ਘਰ ਕੰਮ ਕਰਦੇ ਉਧਰੋਂ ਦੁੱਧ ਲਿਆਉਂਦੇ 10 ਦਾ ਕਿਲੋ ਤੇ ਇਦਾਂ ਟਾਈਮ ਮਾਰਾ ਮਟਨੰਗਨ ਦੇ ਆ ਜਿੱਤੇ ਕੰਨ ਕਰਦੇ ਤਾਂ ਉਹਦਾ ਕੋਈ ਦੇ ਦਿੰਦਾ ਵਿਚਾਰਾ ਹਾਂਜੀ ਬਹੁਤ ਜ਼ਿਆਦਾ ਟੈਟ ਹੈ ਕੋਠਿਆਂ ਦੀ ਵੀ ਜੜੀ ਕੰਡੀਸ਼ਨ ਹੈ ਮਤਲਬ ਚਲੋ ਫਦ ਸਾਹਿਬ ਹੁੰਦੇ ਤਾਂ ਚਲੋ ਪਰਿਵਾਰਕ ਮੈਂਬਰ ਹੁੰਦੇ ਤਾਂ ਚਲੋ ਕੁਝ ਨਾ ਕੁਝ ਇਸ਼ਾਰ ਕਰਦੇ ਕਮਰੇ ਤਾਂ ਵੀ ਜੜੀ ਕਰਦੇ ਪਰ ਭਾਈ ਕਰਦੇ ਜਾਂ ਇਹਨਾਂ ਲਈ ਪਰ ਹੁਣ ਕਿਵੇਂ ਨੂੰ ਸਰ ਫੋਨ ਤਾਂ ਬਹੁਤ ਮੁਸ਼ਕਲ ਜੀ ਅਸੀਂ ਬਾਰੇ ਜਾਨ ਨੂੰ ਕਿਹਾ ਹਾਂ ਹਲਫੇ ਵੀ ਮੰਗੀ ਬਾਰੇ ਜਾਨ ਦੇ ਵੀ ਤੇ ਉਹਨਾਂ ਦੇ ਗੜਾਂ ਤਾਂ ਵੀ ਹੁੰਦੀਆਂ ਨੇ ਪਰ ਸਾਡੇ ਤੱਕ ਨਹੀਂ ਪਹੁੰਚਦੀਆਂ ਅਜੇ ਤੱਕ ਨਾ ਕਹਿੰਦੇ ਇੱਥੇ ਪਲਾਟ ਦਵਾਏ ਨਾ ਕਹਿੰਦੇ ਕਿ ਇਹਨੇ ਕਮਰੇ ਦੇ ਪਾਏ ਨਾ ਕੋਠਿਆਂ ਦੇ ਪੈਸੇ ਤੱਕ ਪਏ ਹਨ ਮਤਲਬ ਕਿਸੇ ਮਾਸੇ ਵੀ ਤਾਂ ਸੱਚ ਤੱਕ ਤੁਸੀਂ ਅਪਰੋਚ ਕੀਤੀ ਜਾਂ ਉਹਨਾਂ ਤੋਂ ਤਾਂ ਕਹੀ ਨਹੀਂ ਨਾ ਕੋਈ ਸੁਣੇ ਕੀਤਾ ਉਹਨਾਂ ਨੇ ਹਟੇ ਨਾ ਕੱਚਾ ਘੋਟੇ ਦੇ ਜਿਹੜੀਆਂ ਫੈਲਾਣੇ ਭਰੀਆਂ ਵੀ ਜਾਂਦੀਆਂ ਤੁਸੀਂ ਭਰੀਆਂ ਵੀ ਕਈਆਂ ਆ ਜੇ ਭਰੀਆਂ ਭਰੀ ਪੜ ਪੜ ਕੇ ਦਿੱਤੀਆਂ ਨੇ ਪਰ ਉਹ ਗੱਡੀ ਚੱਲ ਗਈ ਹੀ ਨਹੀਂ ਗਈ ਅਜੇ ਤੱਕ ਪੈਸੇ ਨਹੀਂ ਕੋਈ ਵੀ ਪਾਇਆ ਨਾ। ਮਤਲਬ ਇਸ ਏਜ ਦੇ ਵਿੱਚ ਜਿਹੜੇ ਨਿਆਣੇ ਨੇ ਅਕਸਰ ਕੋਰਸ ਕਰਦੇ ਨੇ ਤੇ ਜਾਂ ਜਿਹੜੇ ਮਤਲਬ ਮਾਂ ਪਿਓ ਜਿਹੜੇ ਜਿਦਾਂ ਹੁੰਦਾ ਵਾ ਤੇ ਨਾ ਬੱਚਿਆਂ ਨੂੰ ਨਹੀਂ ਕੰਮ ਕਰਨ ਦੀ ਭੇਜਦਾ ਮਤਲਬ ਇਹ ਕੁਦਰਤੀ ਰੂਪੀ ਕਰਦਾ ਹੁੰਦਾ। ਹਾਂਜੀ। ਜੇ ਲੱਗਦਾ ਵੀ ਏਡੀ ਸਟੇਜ ਸਟੇਜ ਦੇ ਵਿੱਚ ਬੱਚਿਆਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ। ਹਾਂ ਜੇ ਤੇ ਇਹੋ ਇਨ੍ਹਾਂ ਦੇ ਕੈਡਲ ਮੰਨਣ ਦੀ ਵਾਰੀ ਆ ਚਲੋ ਉਦਾਂ ਪਰਦੇ ਲਿਖਦੇ ਸੀ। ਪਰ ਜਦੋਂ ਤੁਹਾਨੂੰ ਪਤਾ ਜਿਉ ਮੇਰੀਆਂ ਪੈਜਾਂ ਨੇ ਬੜੀ ਬੜੀ ਵੱਟੀਆਂ ਪੈ ਗਈਆਂ ਜਿਉ ਮੇਰੀਆਂ ਮੰਮੀ ਡਾਡੀਆਂ ਨਾ ਦੱਸਿਆ ਤੇ ਹੰਨੀ ਹੈ। ਤੇ ਬ ਦੁੱਜਾ ਜਿਹੜਾ ਉਹਨਰ ਕਹਦਾ ਦੱਸਦੇ ਉਹ ਵੀ ਕਿੰਨੀ ਹੈ ਜੀ ਉਹ ਤਾਂ 12 ਸਾਲ ਜੀ 12 ਸਾਲ ਦੀ ਉਮਰ ਦੇ ਵਿੱਚ ਜਿਹੜਾ ਕੰਮ ਕਰਤੇ ਤੁਹਾਡੇ ਲਾਉਣ ਦਾ ਹਾਂਜੀ ਦਿਹਾੜੀ ਲਾਉਣ ਜਾਂਦਾ ਅੱਜ ਕਿਹਾ ਜੇ ਉਹ ਵੀ ਕੁੜੀ ਨੇ ਮੈਨੂੰ ਦੱਸਿਆ ਨਹੀਂ ਨੇ ਮੈਂ ਜਾਣੀ ਨਹੀਂ ਤੇਣਾ ਹਾਂਜੀ ਇਹ ਕਰਕੇ ਤੁਹਾਨੂੰ ਪਤਾ ਜਦੋਂ ਘਰ ਦੇ ਹਾਲਾਤ ਕੋਈ ਕਾਰੀ ਕੋ ਦੇਹੇ ਨਾ ਫਿਰ ਬਚੰਦ ਕਰਨਾ ਜੀ ਕਰਨਾ ਪੈਂਦਾ ਜੀ ਮਨੂੰ ਇੰਨੀ ਬਰਸਾਤਾਂ ਹੋਣ ਡੀਆਂ ਨੇ ਪੈ ਐਨ ਆਰ ਆਈ ਵੀਟ ਨੇ ਸਸਤਾ ਨੇ ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕਣੀ ਵਾਲੇ ਬਲ ਨਹੀਂ ਕਿਸ ਨੇ ਨੀ ਤਰਪਾਲ ਦਿੱਤੀ ਹੈਗੇ ਇਦਾਂ ਹੀ ਬਸ ਚੁੰਦੇ ਰਹੇ ਨੇ ਇਦਾਂ ਵਿਚਾਰੇ ਪਿੰਦੇ ਰਹੇ ਹਾਂਜੀ ਵਾਸਰੇਮ ਪਲੱਸ ਵੀ ਹੈ ਨਹੀਂ ਜਿੰਨਾਂ ਦੇ ਘਰ ਤੇ ਬਹੁਤ ਮੁਸ਼ਕਲ ਹੈ ਹਾਲਾਤ ਇਹਨਾਂ ਦੇ ਪੰਦਰ ਹਾਲਾਤ ਦੇਖੀ ਪੱਖੇ ਦਾ ਸੋਚਿਆ ਸੀ ਔਨ ਕਰਨ ਦੀ ਕੋਸ਼ਿਸ਼ ਕੀਤੀ ਪੱਖਾ ਤੱਕ ਸਾੜਾ ਨਹੀਂ ਚੱਲਿਆ ਹੈਗਾ ਹਾਂਜੀ ਆ ਵੀ ਕੋਈ ਲੜਕੇ ਨੇ ਦਿੱਤਾ ਹੀ ਤੇ ਉਹ ਚੱਲੇ ਚੱਲਉਂਦੇ ਮਾਰਾ ਮਟਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਘਰ ਦੇ ਵਿੱਚ ਮਤਲਬ ਚੰਗੇ ਭਲੇ ਆਮ ਦਈਏ ਤੇ 7 8 10000 ਰੁਪਏ ਵੀ ਖਰਚਾ ਜਿਹੜਾ ਚੱਲਣ ਡਿਆ ਮਤਲਬ ਸੂਮਤ ਕਰਕੇ ਤੇ 1500 ਰੁਪਏ ਨੇ ਕਿਵੇਂ ਸੱਤ ਚੱਲਣ ਬਹੁਤ ਜ਼ਿਆਦਾ ਮੁਸ਼ਕਲ ਹੈ ਜਿੱਦਾਂ ਕਿ ਇਹਨਾਂ ਦੇ ਪਲਸਨ ਨਹੀਂ ਜੀ ਲੱਗੀ ਸਰ ਅਜੇ ਤੱਕ ਇਹਨਾਂ ਦੇ ਪਲਸਨ ਤਾਂ ਨਾ ਭੈਣ ਭਰਾਵਾਂ ਦੀ ਪਲਸਨ ਨਹੀਂ ਲੱਗਿਆ ਗਈ ਬਹੁਤ ਜ਼ਿਆਦਾ ਫਾਰਮ ਫਰਮ ਭਰ ਕੇ ਦਿੱਤੇ ਪਰ ਨਹੀਂ ਕਿਤੇ ਆਪਣੀ ਗੱਲ ਬੰਦ ਦੀ ਗਈ ਨਾ ਨਾ ਪਲਸਨ ਵੀ ਲੱਗੇ ਪਰਸਾਂ ਨਹੀਂ ਲੱਗੀ ਵਿਚਾਰੇ ਮੈਂ ਦਾਦਾ ਇਹਨਾਂ ਦਾ ਮੈਂ ਗਾ ਮੇਰੇ ਨਾਂ ਦਾ ਆਜੇ ਮੈਂ ਇਹਨਾਂ ਦੇ ਬੱਚਿਆਂ ਨੂੰ ਦੇ ਦਿਆ ਕਰਾਂਗਾ ਉਹ ਮੋਵਿੰਗ ਸਾਡੀ ਗੱਲਬਾਤ ਕੋਈ ਨਹੀਂ ਬਣ ਰਹੀ ਗਰੀਬ ਦੀ ਸੌਂਦਾ ਕੋਈ ਨਹੀਂ ਆ ਜੀ ਬਜ਼ੁਰਗੋ ਇਹ ਕਹਿੰਦੇ ਮੈਂ ਦੇਖਿਆ ਬਾਰਸ਼ਾਂ ਪੈਦੀ ਰਹੀ ਹੈ ਕਿਨਾਂ ਤਰਪਾਲ ਤੱਕ ਦੀ ਨਹੀਂ ਪਦੀ ਨਹੀਂ ਜੀ ਠੀਕ ਹੈ ਨੇ ਮੈਂ ਝੋਂਦੇ ਕੋਠੇ ਜੇ ਮੈਂ ਉਹ ਦੂਜੇ ਘਰ ਚੱਲ ਜਾਵਾਂ ਕੁੜੀਆਂ ਦੀ ਜਿਹੜੀ ਪਪਾ ਜੀ ਗੁਜ਼ਾਰਾ ਕਰੇ ਤੂੰ ਉੱਧਰ ਚੱਲ ਜਾ ਮੈਂ ਪੁੱਤ ਕੋਠੇ ਢੇਕ ਪਾਂਗੇ ਤੇ ਸਾਡੇ ਅਗ ਮਦ ਹੋ ਗਈਆਂ ਪਹਿਲਾਂ ਫਦਰ ਸਬਖਸ ਬੇਰੋਹੀ ਜਮਤ ਹੋਈ ਹਾਂਜੀ ਮਾਤਾ ਨਹੀਂ ਪਿਤਾ ਹੋਇਆ ਜੀ ਹਾਂ ਜੀ ਪੰਜ ਸਾਲ ਹੋ ਗਏ ਜਨਮ ਦਾ ਹੇ ਵਾਚ ਦੋ ਦੋ ਕਸਾਲਾਂ ਬਾਅਦ ਮਮੀ ਜੀ ਦਾ ਮਾਤਾ ਜੀ ਹਾਂਜੀ 2.5 ਸਾਲ ਹੋ ਗਏ ਦੀ ਮਮੀ ਦੇ ਇੱਥੇ ਹੋਈ ਨਹੀਂ ਹਾਂਜੀ ਬਿਲਕੁਲ ਛੋਟੀ ਹੈ ਜੀ ਪੜ੍ਹਦੀ ਹੈ ਹਾਂਜੀ ਹਾਂਜੀ ਪਰ ਦੇ ਹਾਂਜੀ ਬਿਲਕੁਲ ਹਲਾਤੀ ਇੱਦਾਂ ਦੇ ਬਣ ਕੇ ਕਿ ਬੱਚਿਆਂ ਨੂੰ ਖੁਦ ਜਾਂ ਬੱਚਿਆਂ ਨੂੰ ਆਪ ਕਰਨੀ ਪਏ ਹਾਂਜੀ ਕਿਸੇ ਨੇ ਮੰਨ ਨਹੀਂ ਕੀਤਾ ਕਿਸੇ ਨੇ ਮਰ ਜਿਤਨੀ ਕਰਦਾ ਹੈਗਾ ਪਿੰਡ 'ਚ ਕੋਈ ਵੀ ਨਹੀਂ ਕਰਦਾ ਹੈਗਾ ਜਾਨੀ ਮਰ ਜਿਤਨੀ ਪਲਸ 2 ਕਿੰਨੀ ਬਹੁਤ ਕੀਤੀ ਕੁੜੀ ਦੀ ਮਾਤਾ ਦिए ਦੇਤ ਹੋ ਗਈ ਤੇ ਬਾਅਦ 'ਚ ਕੁੜੀ ਨੇ ਪਲਸ 2 ਕੀਤੀ ਆ ਹੁਣ ਕੀਤੀ ਜੋ ਕੁੜੀ ਨੇ ਪਲਸ 2 हां प्लस 2 ਕਰਕੇ ਫਿਰ ਉਹਨੇ ਬੱਚਿਆਂ ਨੂੰ ਲਈ ਜੋ ਕਰਨਾ ਕੁਦਰਤੀ ਮਾਰਤਾ ਪਈਆ ਮਤਲਬ ਹੁਣ ਜਿਹੜੀ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਇਹ ਪਲੱਸ 2 ਕਰ ਲਈ ਕਿਤੇ ਨਹੀਂ ਲੱਗਦਾ ਨਹੀਂ ਪਈ ਹੁਣ ਜਿੱਦਾਂ ਆਮ ਮੁਲਤ ਕਰਦੀ ਧਿਆਰੀਕਾਰੀ ਲੋਕਾਂ ਦੇ ਘਰਾਂ ਜਾ ਕੇ ਤੇ ਬੱਚੇ ਪੜ ਲੇਗੇ ਕਿ ਛੋਟੇ-ਮੋਟੇ ਨੌਕਰੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਹੈ ਜੇ ਮਤਲਬ ਇਹਦੇ ਇਹਦੇ ਹਾਲਾਤ ਵੇਖ ਕੇ ਤੇ ਇਦਾਂ ਦੀ ਇਹਨੂੰ ਚਾਹੀਦੀ ਜੋ ਮਿਲਣੀ ਇਹਨੂੰ ਨੌਕਰੀ ਜ਼ਰੂਰ ਚਾਹੀਦੀ ਜੋ ਇਹਨਾਂ ਦੀ ਹੈਲਪ ਵੀ ਕਰਨ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰਨ ਆਪਾਂ ਇਹੋ ਹੀ ਕਹਿ ਸਕਦੇ ਆ ਕਿਉਂਕਿ ਸਾਡੇ ਪਿੰਡ ਚੋਂ ਤੇ ਕਹਿੰਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਤੇ ਨਾਇਨਾ ਦਾ ਕੁਛ ਕੀਤਾ ਹੀ ਆ ਕਿੱਥੇ ਜਾਂਦੇ ਬੱਚੇ ਕੰਮ ਕਰਨ ਬੱਚੇ ਇਦਾਂ ਕਿ ਲੋਕਾਂ ਦੇ ਘਰਾਂ 'ਚ ਹੀ ਜਾਂਦੇ ਜੋ ਦੋਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ ਕੁੜੀ 800 ਰੁਪਇਆ ਦੀ ਦਿਹਾੜੀ 800 ਰੁਪਇਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮਤ ਮਾਰ ਛੱਡਦੇ ਆ ਤੇ ਮਹੀਨੇ ਦਾ 800 ਰੁਪਇਆ ਤੇ 800 ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਬੜਾ ਕਿੰਨੇ ਵੇਲੇ ਜਾਂਦੇ ਕੰਮ ਤੇ ਕਿੰਨੇ ਵੇਲੇ ਸਵੇਰੇ ਚੱਲ ਜਾਂਦੇ ਜੋ 8 ਵਜੇ ਤੋਂ ਉਦੋਂ ਦਾ 2:30 ਵਜੇ ਹੁੰਦੇ ਜੋ ਜੋ ਆ ਸਵੇਰ ਤੋਂ ਜਾਂਦੀਆਂ ਮਤਲਬ ਅਸੀਂ ਪਰ ਲਾਈਏ 400 500 ਰੁਪਏ ਦਿਢੀ ਦੇ ਹਿਸਾਬ ਨਾਲ ਲਾਈਏ ਤੇ ਕਾਫੀ ਮਾਉਂਟ ਬਣਦੀ ਆ ਤੇ ਤੁਸੀਂ ਇਹ ਮਾਉਂਟ ਹੀ ਬੜੀ ਘੱਟ ਦੱਸ ਰਹੇ ਹੋ ਫਿਰ ਉਹਨੇ ਜਿੰਨੀ ਦੇਖੋ ਜਿੰਨੇ ਮਿਲਦੇ ਦਸੀਂ ਉਹਨਾਂ ਹੀ ਦੱਸਣੀ ਉਹਨੀ ਵਿਚਾਰੀਆਂ ਕਰਦੀਆਂ ਕੰਮ ਮਿਹਨਤ ਕਰਕੇ ਤੇ ਆਪਣੇ ਘਰ ਦਾ ਸਰਕਲ ਚਲਾਉਣ ਡੀਆਂ ਜੂ ਫਿਰ ਜਿਹੜੀ ਕਰਦੀਆਂ ਲੋੜਾਂ ਨੇ ਰਸਤਾ ਨੇ ਜਾਂ ਮਤਲਬ ਇੱਕ ਹੋਰ ਜੇ ਰੋਟੀ ਪੰਦੇ ਕਿਵੇਂ ਸਰਕਲ ਚੱਲਦਾ ਉਹ ਏਦਾਂ ਹੀ ਵਿਚਾਰੀ ਰਜਿਸਟਰ ਕਰ ਲੈਂਦੀ ਜਾਂ ਕਿਸੇ ਦੇ ਜਿਨ੍ਹਾਂ ਦੇ ਘਰ ਕੰਮ ਕਰਦੇ ਏਦਾਂ ਖਾ ਖੂ ਲੈਣਦੇ ਆ ਤੇ ਜਾਂ ਏਦਾਂ ਹੀ ਰਾਤ ਨੂੰ ਆਪਣੇ ਘਰ ਜਾ ਕੇ ਬਣਾ ਲੈਂਦੇ ਮਾੜਾ ਮੋਟਾ ਇੱਧਰ ਜਸਟ ਕਰੀ ਜਾਣ ਦੀ ਐਨਆਰਆਈ ਵੀਰ ਨੇ ਜੋ ਸਮਾਜ ਸੇਵੀ ਸਜਤਾ ਨੇ ਜਿਵੇਂ ਲੋਕਾਂ ਦੀ ਲੋੜਾਂ ਤੇ ਪਰਿਵਾਰਾਂ ਦੀ ਮਦਦ ਕਰ ਰਹੇ ਹੋ ਦੇਖੋ ਇੱਧਰ ਬਾਹਰ ਆਈ ਹੈ ਕਿੰਨੇ ਮਤਲਬ ਸਮਾਜ ਸੇਵੀ ਸੇਵਾ ਨੇ ਬੜੇ ਬੜੇ ਤਗੜੇ ਜੰਗੀ ਪੱਧਰੇ ਸੇਵਾ ਹੋੜੀਆਂ ਕਿ ਲੱਗਦਾ ਨਹੀਂ ਵੀ ਐਡੇ ਛੋਟੇ ਮਸੂਮ ਬੱਚਾ ਵੀ ਜਿਹੜਾ ਉਹਨਾਂ ਦਾ ਧਿਆਨ ਜਣਾ ਚਾਹੀਦਾ ਸਹਈਦਾ ਇਹ ਉਹਨਾਂ ਨੂੰ ਤੇ ਆਪ ਨੂੰ ਹੁਣ ਦੇਖਣਾ ਚਾਹੀਦਾ ਕਿ ਇਹਨਾਂ ਬੱਚਾਂ ਵਾਲੀ ਵੀ ਵੇਖਿਆ ਨਾ ਬੱਚਿਆਂ ਦੇ ਕਿੱਦਾਂ ਦੇ ਹਾਲਾਤ ਆ ਇਹ ਕਿੰਦਾ ਹਾਲਾਤ ਦੇ ਵਿੱਚੋਂ ਦੀ ਗੁਜ਼ਰ ਰਹੇ ਜਿਨ੍ਹਾਂ ਦਾ ਮਾਪਿਓ ਨਾ ਹੋਵੇ ਉਹਨਾਂ ਬੱਚਿਆਂ ਦਾ ਕੀ ਜੀਣਾ ਹੁੰਦਾ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕਮਰੇ ਦੇ ਫੇਰ ਜਿਹੜੀਆਂ ਤਸਵੀਰਾਂ ਜਿਹੜੀਆਂ ਜਰੂਰ ਸਾਂਝੀਆਂ ਕਰ ਦਿੱਤੀ ਜਾਣ ਸੋ ਕਿਸੇ ਵੀ ਸਮਾਜ ਸੇਵੀ ਜਾਂ ਐਨਆਰਆਈ ਵੀਰ ਜਾਂ ਪਿੰਡ ਵਾਲੇ ਦੀ ਵੀ ਐਡੀ ਅਪਰੋਚ ਨਹੀਂ ਪਈ ਕਿ ਇਹਨਾਂ ਨੂੰ 2-300 ਰੁਪਏ ਦੀ ਇੱਕ ਤਰਪਾਲ ਜਿਹੜੀ ਆ ਲੈ ਕੇ ਦਿੱਤੀ ਨਹੀਂ ਨਹੀਂ ਦਿੱਤੀ ਖੇਚੜੀ ਨਹੀਂ ਕੀਤੀ ਸੋ ਕਮਰੇ ਚੋਂਦੇ ਰਹੇ ਬਰਸਾਤਾ ਪੈਦੀ ਰੀਆਂ ਮਿੱਟੀ ਜਿਹੜੀ ਕਬਰਾਂ ਦੇ ਬਾਲੇ ਡਿੱਗਦੀ ਰਹੀ ਪਰ ਕਿਹੇ ਵੀ ਸਮਾਜ ਸੇਵੀ ਨੇ ਜਾਂ ਪਿੰਡ ਵਾਲੇ ਨੇ ਇਹਨਾਂ ਤੱਕ ਅਪਰੋਚ ਜਿਹੜੀ ਹੈ ਨਹੀਂ ਕੀਤੀ ਸੋ ਇਨੀਆਂ ਸੇਵਾ ਜਿਹੜੀਆਂ ਚੱਲਣੀਆਂ ਨੇ ਵਕਵਾ ਕਿਸਮ ਦੀ ਸੇਵਾਵਾਂ ਕਰ ਰਹੇ ਨੇ ਪਰ ਇਹਨਾਂ ਵਾਰੀ ਜਿਹੜੀ ਹੈ ਉਹਨਾਂ ਦੀ ਸੇਵਾ ਜਿਹੜੀ ਨਹੀਂ ਕਿ ਜਿਹੜੀ ਹੋਈ ਹੈ ਹੋਰ ਮਤਲਬ ਕਿਵੇਂ ਮਤਲਬ ਕੋਈ ਦਾਨੀ ਜਾਂ ਸੱਜਣ ਜਾਂ ਕਿਵੇਂ ਮਤਲਬ ਕੋਈ ਰਾਸ਼ਨ ਮਹੀਨੇ ਦੇ ਕੋਈ ਨਹੀਂ ਲਾਈ ਨਾ ਕਿਸੇ ਨੇ ਜਿਹੜੀ ਲਾਈ ਹਾਂਜੀ ਉਹਦਾ ਕੰਨ ਕੰਮ ਦੀ ਜਿਹੜੀ ਉਹ ਉਹਨਾਂ ਨੂੰ ਮਿਲਦੀ ਹੈ ਹਾਂਜੀ ਘਾਟ ਭਰਿਆ ਜੀ ਹੋਰ ਉਹਦਾ ਉਹਨਾਂ ਨੂੰ ਕੋਈ ਸਹੂਲਤ ਨਹੀਂ ਜੀ ਮਿਲਦੀ ਹਾਂਜੀ ਇਹਨਾਂ ਨੇ ਇੱਕ ਦਮ ਸਰਪੰਚ ਨੂੰ ਆਖਿਆ ਵੀ ਮੇਰਾ ਆ ਬਾਥਰੂਮ ਡਿੱਗ ਗਿਆ ਮੇਰਾ ਬਾਥਰੂਮ ਬਣਾ ਦੋ ਉਹਨਾਂ ਨੇ ਉਹ ਵੀ ਨਹੀਂ ਬਣਾ ਕੇ ਦਿੱਤਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਨਾ ਧੌਂਦ ਵੀ ਆਵਾਜ਼ ਆ ਰਹੀ ਲੇ ਧੌਂਦ ਵੀ ਆਵਾਜ਼ ਆ ਰਹੀ ਮੈਂ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਗੁਜਾਰਸ਼ ਕਰਾਂਗਾ ਵੀ ਬਾਥਰੂਮ ਦੀਆਂ ਤਸਵੀਰਾਂ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਆਪਣੀਆਂ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਇਹ ਬਾਥਰੂਮ ਮਤਲਬ ਆਪਾਂ ਕੀ ਬਾਥਰੂਮ ਕਹਿ ਸਕਦੇ ਆ ਦੇਖ ਸਕਦੇ ਹੋ ਇੱਥੇ ਇੱਕ ਬੰਦਾ ਪੈਰ ਨਹੀਂ ਪਾ ਸਕਦਾ ਬਾਥਰੂਮ ਵਾਲਾ ਤਾਂ ਨਾ ਫਰਸ਼ ਹੈ ਤੇ ਨਾ ਕੁਝ ਉੱਤੇ ਛਾਤ ਹੈਗੀ ਆ ਮਤਲਬ ਆਪਣੇ ਪਪਾ ਦੀ ਬਾਈਕ ਹੀ ਉਹ ਵੇਚ ਕੇ ਫਿਰ ਕੁੜੀ ਨੇ ਆਪਣੇ ਅੰਦਰ ਮੋਟਰ ਲਵਾਈ ਕਿਸੇ ਨਾ ਦੇ ਕਰ ਕੀ ਵੇਚ ਕੇ ਲਵਾਈ ਮੋਟਰਸਾਈਕਲ ਹੀ ਅੰਦਰ ਦੇ ਪਪਾ ਦੀ ਤੇ ਉਹਨਾਂ ਦੇ ਪਪਾ ਦੀ ਡੈਥ ਹੋ ਗਈ ਤੇ ਫਿਰ ਬ੍ਰਦਰ ਛੋਟਾ ਸੀ ਤੇ ਇਹ ਕਰਕੇ ਉਹਨੇ ਬਾਈਕ ਵੇਚ ਕੇ ਕੁਛ ਆਪ ਕੰਮਕੁਮ ਕਰਕੇ ਜਿੰਨਾ ਦਾ ਜਿੰਨਾ ਦੇ ਕੰਮ ਕਰਦੀ ਸੀ ਲੈ ਕੇ ਫਿਰ ਉਹਨੇ ਮੋਟਰ ਲਵਾਈ ਨੋਂਤ ਹੁੰਦੀ ਉਹਨੂੰ ਬਹੁਤ ਦਿੱਕਤ ਸੀ ਘਰ ਦੇ ਵਿੱਚ ਕਹਿ ਸਕਦੇ ਪਾਣੀ ਦੀ ਦਿੱਕਤ ਇੰਨੀ ਵੀ ਮੋਟਰਸਾਈਕਲ ਤੱਕ ਵੇਚਣਾ ਹਾਂਜੀ ਮੋਟਰਸਾਈਕਲ ਵੇਚਣਾ ਪਿਆ ਵਿਚਾਰੀ ਨੂੰ ਤੇ ਫੇਰ ਉਹਨੇ ਆਪਣੇ ਘਰ ਮੋਟਰ ਲਵਾਈ ਜੋ ਤੇ ਮੋਟਰ ਵੀ ਤੁਹਾਨੂੰ ਪਤਾ ਬਾਥਰੂਮ ਹੋਣ ਤੇ ਫੇਰ ਹੀ ਹੁੰਦੀ ਜੋ ਨਾਉਣ ਤੋੜਨ ਵਾਸਤੇ ਤੇ ਮੋਟਰ ਵਾਲੀ ਹੁਣ ਬਾਥਰੂਮ ਨਹੀਂ ਹੈਗਾ ਕਦੀ ਕਿਸੇ ਦੇ ਘਰ ਨਾ ਜਾਂਦੇ ਕਦੀ ਕਿਸੇ ਦੇ ਘਰ ਐਦਾਂ ਮੁਸ਼ਕਲ ਹੈ ਇਹਨਾਂ ਵਾਸਤੇ ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ ਸਾਡੇ ਨਾਲ ਪੁੜੀਆਂ ਮਜੂਰ ਨੇ ਉਹਨਾਂ ਨੂੰ ਜਰੂਰ ਕਰੋ ਜੀ ਕਿੰਨੀ ਸੜੀ ਕੀਤੀ ਪਲੱਸ ਟੂ ਪਲੱਸ ਟੂ ਕੀਤੀ ਹਾਂਜੀ ਕਿੱਥੇ ਜਾਂਦੇ ਕੰਮ ਕਰਨ ਕੰਮ ਕਰਨ ਮੈਂ ਲੋਕਾਂ ਦੇ ਘਰਾਂ ਚ ਜਾਨੀ ਪਿੰਡ ਵਿੱਚ ਹਾਂਜੀ ਹਾਂਜੀ ਕਿਵੇਂ ਮਤਲਬ ਕਿੰਨੀ ਪੇ ਮਿਲਦੀ ਇੱਕ ਘਰ ਦਾ 800 ਰੁਪਇਆ ਮੈਂ ਦੂਆ ਕਰਨ ਦਾ ਕੰਮ ਕਰਦੀ 1600 ਰੁਪਇਆ ਲੈਂਦੀ ਹਾਂ ਕਦੀ ਉਦਾਂ ਮਤਲਬ ਜਿਵੇਂ ਘਰਾਂ ਦੇ ਵਿੱਚ ਮਦਦ ਕਰਦੇ ਜੋ ਉਦਾਂ ਮਤਲਬ ਉਹਨਾਂ ਕਦੇ ਮਦਦ ਹੀ ਕੀਤੀ ਵੀ ਆ ਤੁਹਾਡੇ ਪੁੱਤਰ ਪਾਲਿਆ ਜਾਂ ਘਰ ਦੇ ਵਿੱਚ ਪਾਣੀ ਨਹੀਂ ਆ ਜਾਂ ਕੋਈ ਉੱਦ ਨਹੀਂ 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 ਇੱਕ ਘਰ ਨੂੰ ਕੰਮ ਤਾਂ ਕਿਸੇ ਮਤ ਰੱਖਿਆ ਹਾਂਜੀ ਬਲਕਿ ਲੱਗਦਾ ਵੀ ਚਲੋ ਕੁਦਰਤੀ ਮਾਰਥਾ ਗਈ ਆ ਕਿ ਤੁਸੀਂ ਲੋਕ ਕਿਹੜੀ ਪਰਨ ਦੀ ਉਮਰ ਹੀ ਜਾਂ ਘਰ ਦੀ ਹੋਰ ਮਤਲਬ ਕਰਨ ਦੀ ਹੀ ਇਹਨਾਂ ਚੋਂ ਮਤਲਬ ਕੰਮ ਕਰਨ ਪੈਂਦੇ ਪੜੰਦੀ ਉਮਰ ਵੀ ਹੀ ਜਦੋਂ ਮੰਮੀ ਦੀ ਡੈਥ ਹੋਈ ਜਦੋਂ ਮੈਂ ਹਲੇ 10th ਦੇ ਪੇਪਰ ਦੇਣੇ ਸੀ ਫਿਰ ਮੈਂ 10th ਦੇ ਪੇਪਰ ਦੇ ਕੇ ਪਾਸ 1 2 ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਕਰਦਾ ਮਤਲਬ ਰੋਕਾਂ ਦੇ ਕਰਾਂ ਦੇ ਕੰਮ ਕਰਨੇ ਪਏ ਜਿਹੜੀ ਪਲਸ 2 ਕੀਤੀ ਮੰਮੀ ਦੇ ਜਦੋਂ ਤੋਂ ਬਹੁਤ ਕੀਤੀ ਹਾਂਜੀ ਹਾਂਜੀ ਪਲਸ 1 ਪਲਸ 2 ਬਾਅਦ ਚ ਕੀਤੀ ਆ ਤੇ ਡੈਡੀ ਦੀ ਡੈਥ ਹੋਈ ਜਦੋਂ ਮੈਂ 8th ਕਲਾਸ ਚ ਸੀ ਹਾਂਜੀ ਕੀ ਲੱਗਦਾ ਕਿ ਹੁਣ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਇਹਨਾਂ ਦੇ ਵੀਰ ਨੇ ਬਲੋ ਤੁਹਾਨੂੰ ਮਤਲਬ ਤੁਹਾਡੇ ਤੱਕ ਅਪਰੋਚ ਕਰਨ ਜਾਂ ਮਤਲਬ ਤੁਹਾਨੂੰ ਕੋਈ ਇਦਾਂ ਦੀ ਕੋਈ ਨੌਕਰੀ ਚਾਂਸ ਪ੍ਰਸ਼ਾਸਨ ਵੱਲੋਂ ਯਾਦ ਦਿੱਤੀ ਜਾਵੇ ਹਾਂਜੀ ਚਾਹੀਦਾ ਤੇ ਜ਼ਰੂਰ ਆ ਪਰ ਕੋਈ ਸਾਡੇ ਤੱਕ ਪਹੁੰਚਿਆ ਨਹੀਂ ਆ ਕੀ ਕੀ ਗੱਲ ਬੋਜੋ ਤਰਪਾਲ ਤੱਕ ਨਹੀਂ ਪਾਈ ਜੀ ਕੋਈ ਸੁਣਦਾ ਹੀ ਨਹੀਂ ਆ ਜੇ ਕਿਸੇ ਨੂੰ ਕਹੀਏ ਕੋਈ ਸੁਣਦਾ ਹੀ ਨਹੀਂ ਆ ਇਗਨੋਰ ਕਰ ਛੱਡਦੇ ਸਾਰੇ ਕੀ ਤਰਪਾਲ ਦੇ ਬਜਟ ਨਹੀਂ ਆ ਆਪਣੇ ਕੋਲ ਕੰਮ ਨਹੀਂ ਨਹੀਂ ਮੇਰੇ ਕੋਲ ਬਜਟ ਨਹੀਂ ਤਰਪਾਲ ਪਾਉਂਦੇ ਇਹ ਕੰਮ ਵੀ ਪਾਦੇ ਰਹੋ ਮੇਰਾ ਬਿਲਕੁਲ ਮਤਲਬ ਮਸਾ ਘਰ ਦਾ ਹੀ ਖਰਚਾ ਚੱਲਦਾ ਸੀ ਮੈਂ ਆਪਣੇ ਭੈਣ ਭਰਾਵਾਂ ਦਾ ਹੀ ਮਸਾ ਆਪਣੇ ਘਰ ਨੂੰ ਤਾਂ ਚਲਾਉਣੀ ਸੀ ਛੋਟਾ ਬ੍ਰਦਰ ਕਿੰਨੇ ਚੱਲਦਾ 12 ਸਾਲ ਦਾ ਹਾਂਜੀ ਸਟੱਡੀ ਕਰਦਾ ਪੜ੍ਹਦਾ ਹਾਂਜੀ ਹਾਂਜੀ ਉਹ 7th ਕਲਾਸ ਚ ਹੈ ਤੇ ਭੈਣ 9th ਕਲਾਸ ਚ ਹੈ ਸਰਕਾਰੀ ਸਕੂਲ ਇਹ ਸਿਸਟਰ ਕੇ ਲਈ ਇਸ ਤਰੀਕਾ ਦੇ ਹਾਂਜੀ ਠੀਕ ਨੇ ਜੀ ਇਹ 9th ਕਲਾਸ ਚ ਹਾਂਜੀ ਇਹ ਵੀ ਨਾਲ ਜਾਂਦੇ ਕੰਮ ਤੇ ਹਾਂਜੀ ਹਾਂਜੀ ਨਾਲ ਹੀ ਜਾਂਦੀ ਸੀ ਮਨ ਲੋ ਤੁਸੀਂ 800 ਰੁਪਏ ਤੇ ਇੱਕ ਘਰ ਦਾ ਦੋਹਾਂ ਘਰ ਦਾ 1600 ਤੇ ਇਹ ਸਿਸਟਰ ਦਾ ਫਿਰ ਨਾਲ ਤਾਂ ਹਲਪ ਕਰਦੇ ਹਾਂਜੀ ਇਹ ਨਾਲ ਮੇਰੇ ਹੈਲਪ ਕਰਵਾ ਦਿੰਦੀ ਆ ਤੇ ਫਿਰ ਆ ਕੇ ਕੰਮ ਕਰਵਾ ਕੇ ਇੱਕ ਘਰ ਦਾ ਕਰਵਾ ਜਾਂਦੇ ਆ ਤੇ ਫਿਰ ਇਹਨਾਂ ਸਕੂਲ ਚਲ ਜਾਂਦਾ ਫਿਰ ਇੱਕ ਘਰ ਦਾ ਮੈਂ ਇਕੱਲੀ ਕਰ ਲੈਨੇ ਆ ਦੋਹਾਂ ਸਿਸਟਰ ਨੂੰ ਜਿਹੜਾ ਵਾ 800 ਰੁਪਏ ਤੇ ਇੱਕ ਘਰ ਦੇ ਵਿੱਚ ਹੀ ਜਿਹੜਾ ਕਰਨਾ ਪੈਂਦਾ ਹਾਂਜੀ ਹਾਂਜੀ ਬਿਲਕੁਲ ਸੋ ਇਹ ਹਾਲਾਤ ਦੇਖ ਸਕਦੇ ਨੇ ਸਾਡਾ ਵੀ ਖੁਦ ਜਿਹੜਾ ਸਟੋਰੀ ਬਣਾਉਂਦਾ ਜਿਹੜਾ ਇਹ ਕਿਸੇ ਵੇਲੇ ਦਿਲ ਨਹੀਂ ਕਰਦਾ ਮਨ ਭਾਵਕ ਹੋ ਜਾਂਦਾ ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਬੱਚਿਆਂ ਨੇ ਇਹਨਾਂ ਦੀ ਪੜਨ ਦੀ ਉਮਰ ਹੈ ਤੇ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਜਿਹੜਾ ਕਰਨਾ ਪੈਣ ਡਿਆ ਵਾ ਫਿਰ ਜਾ ਕੇ ਜਿਹੜਾ ਕਰਦੇ ਜਿਹੜੇ ਸਰਕਲ ਜਿਹੜੇ ਚੱਲ ਰਹੇ ਨੇ ਸੋ ਗਵੰਡੀਆਂ ਨੂੰ ਦੱਸਣ ਜੋਗ ਆ ਕਿ ਘਰ ਦੇ ਵਿੱਚ ਪਾਣੀ ਦਾ ਵੀ ਸਰਕਲ ਨਹੀਂ ਵੀ ਪਾਪਾ ਦੇ ਜਿੱਦਤ ਹੋ ਗਈ ਤੇ ਉਹਨਾਂ ਦੀ ਜਿਹੜੀ ਬਾਈਕ ਹੀ ਉਸ ਨੂੰ ਵੇਚ ਕੇ ਪਾਣੀ ਦਾ ਸਰਕਲ ਵੀ ਜਿਹੜਾ ਕਰਨਾ ਪਿਆ ਤਾਂ ਕਿ ਅੰਡੋ ਗਵੰਡ ਜਾਂਦੇ ਸੀ ਤੇ ਲੋਕ ਤਨਵੇਂ ਨਿਕ ਮਾਰਦੇ ਸੀ ਪਾਣੀ ਕੋਈ ਇੱਕ ਦੇ ਦੇ ਦਿੰਦਾ ਸੀ ਦਰਵਾਜ਼ਾ ਬੰਦ ਕਰ ਲੈਂਦਾ ਸੀ ਸੋ ਕਮਰਿਆਂ ਦੀ ਵੀ ਜਿਹੜੀ ਹਾਲ ਹਾਲਤ ਆ ਬਿਲਕੁਲ ਹੀ ਜਿਹੜੀ ਹੈ ਨਾ ਮਾਤਰੀ ਆ ਜਦੋਂ ਬਾਰਿਸ਼ ਆਉ ਉਹ ਡਿੱਗਣ ਵਾਲੇ ਨੇ ਦੇਖ ਸਕਦੇ ਪਲਸਟਾ ਤੱਕ ਨਹੀਂ ਰਹਾ ਉੱਤੇ ਮੈਂ ਕੈਮਰਾਮਨ ਕਹਿੰਦਾ ਦੇਖ ਘਾ ਤਾਂ ਕੁੱਤੇ ਜਿਹੜਾ ਦੁੱਧੋ ਫੁੱਟ ਜਿਹੜਾ ਚੜਿਆ ਵਾ ਸੋ ਇੰਨੀ ਵੀ ਕਿ ਸਮਾਜ ਸੇਵੀ ਸੰਸਥਾ ਨੇ ਜਾਂ ਕਿ ਇਹਨਾਂ ਦੇ ਵੀਰ ਨੇ ਨਹੀਂ ਇਹਨਾਂ ਨੂੰ ਅਪਰੋਚ ਕੀਤੀ ਵੀ ਤਰਪਾਲ ਦੋ 300 ਰੁਪਏ ਦੀ ਤਰਪਾਲ ਹੁੰਦੀ ਆ ਉਹ ਵੀ ਨਹੀਂ ਇਹਨਾਂ ਗੁਡੀਆਂ ਨੂੰ ਜਿਹੜੀ ਲਿਆ ਕੇ ਦਿੱਤੀ ਗਈ ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨਹੀਂ ਜਿਹੜੀਆਂ ਇਹ ਲੋਕਾਂ ਦੀ ਜਿਹੜੀ ਮਦਦਗਾਰ ਸਾਬਤ ਹੁੰਦੀਆਂ ਨੇ ਸੋ ਉਹ ਵੀ ਇਹਨਾਂ ਵੱਲ ਜ਼ਰੂਰ ਇੱਕ ਧਿਆਨ ਦੇਣ ਇਹ ਜਿਹੜੀ ਵੀਡੀਓ ਦੇ ਵਿੱਚ ਤਸਵੀਰਾਂ ਜੀ ਲੋ ਗਰਾਊਂਡ ਦੀਆਂ ਦੇਖ ਕੇ ਘਰ ਵੀ ਜਿਹੜੇ ਨੇ ਕੱਚੇ ਨੇ ਸੋ ਉਸੇ ਕਮਰੇ ਦੇ ਵਿੱਚ ਹੀ ਇਹ ਜਿਹੜੀਆਂ ਗੁਡੀਆਂ ਨੇ ਬੱਚੀਆਂ ਨੇ ਉਹ ਰੋਟੀ ਪਾਣੀ ਦਾ ਜਿਹੜਾ ਸਰਕਲ ਕਰਦੀਆਂ ਨੇ ਸੋ ਕੰਡੀਸ਼ਨ ਬਹੁਤ ਹੀ ਜਿਹੜੀ ਨਾਜ਼ੁਕ ਆਪਾਂ ਜਿਹੜੀ ਆ ਕਹਿ ਸਕਦੇ ਹਾਂ ਤਸਵੀਰਾਂ ਦੇ ਵਿੱਚ ਸੋ ਇਦਾਂ ਦੇ ਜਿਹੜੇ ਦਾਨੀ ਸੱਜਣ ਨੇ ਉਹ ਲੋੜਵੰਦ ਪਰਿਵਾਰਾਂ ਤੱਕ ਵੀ ਜ਼ਰੂਰ ਜਿਹੜੀ ਮਦਦ ਕਰਨ ਕਹੇਵਲ ਹੋ ਜਾਂਦਾ ਵੀ ਦਾਨੀ ਸੱਜਣਾਂ ਦੀ ਮਦਦ ਜਿਹੜੀ ਆ ਉਹ ਗਲਤ ਜਿਹੜੀ ਹੱਥਾਂ ਦੇ ਵਿੱਚ ਜਿਹੜੀ ਆ ਚੱਲ ਜਾਂਦੀ ਇਦਾਂ ਲੋੜਵਾਰ ਪਰਿਵਾਰਾਂ ਤੱਕ ਉਹਨਾਂ ਦੀ ਮਦਦ ਜਿਹੜੀ ਨਹੀਂ ਪਹੁੰਚਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀ